ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਵਨ ਸਰਸੀ ਕਾਮਨੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਏਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ, ਦਿਸਨ ਸਭੇ ਸਾਰ। ਹਰਿ ਅੰਮ੍ਰਿਤ ਬੂੰਦ ਸੁਹਾਵਨੀ, ਮਿਲ ਸਾਧੂ ਪੀਵਨਹਾਰ। ਵਨ ਤਿੰਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਨੇ ਨੋ ਮਨ ਲੋਚਦਾ, ਕਰਮ ਮਿਲਾਵਨ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰਿ ਜੀ ਮਿਆ ਕਰ, ਸ਼ਬਦ ਸਵਾਰਨ ਹਾਰ। ਸਾਵਨ ਤਿਨਾ ਸੁਹਾਗਨੀ, ਜਨ ਰਾਮ ਨਾਮ ਉਰਹਾਰ। ਸਾਵਨ ਤਿਨਾ ਸੁਹਾਗਨੀ, ਜਨ ਰਾਮ ਨਾਮ ਉਰਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਸਾਉਣ ਦੇ ਮਹੀਨੇ ਦੀ ਸ਼ੁਰੂਆਤ ਹੈ ਤੇ ਆਪਾਂ ਜਿਸ ਤਰ੍ਹਾਂ ਗੁਰੂ ਨੇ ਸਾਨੂੰ ਸੋਝੀ ਬਖਸ਼ੀ ਆ, ਉਸ ਦੇ ਅਨੁਸਾਰ ਅਸੀਂ ਸੰਗਰਾਂਦ ਦੇ ਦਿਹਾੜੇ ਨੂੰ ਬਹੁਤ ਚੰਗਾ ਸਮਝਦੇ ਹਾਂ। ਜੋ ਨਹੀਂ ਵੀ ਜਾਂਦਾ ਭਾਈ ਗੁਰਦੁਆਰੇ, ਉਹ ਵੀ ਕੋਸ਼ਿਸ਼ ਕਰਦਾ ਕਿ ਮੈਂ ਅੱਜ ਦੇ ਦਿਨ ਦੇ ਵਿੱਚ ਗੁਰੂ ਸਾਹਿਬ ਦੇ ਅੱਗੇ ਜਾ ਕੇ ਨਤਮਸਤਕ ਹੋਵਾਂ।
ਤੇ ਮੈਂ ਆਪਣੇ ਜੀਵਨ ਨੂੰ ਸਫਲ ਬਣਾਵਾਂ। ਇਹਦੇ ਅਨੁਸਾਰ ਆਪਾਂ ਥੋੜ੍ਹੀ ਜਿਹੀ ਵਿਚਾਰ ਕਰਨੀ ਹੈ ਸਾਵਣ ਦੇ ਮਹੀਨੇ ਨੂੰ ਲੈ ਕੇ। ਹੁਣ ਆਪਾਂ ਗੁਰਦੁਆਰੇ ਤਾਂ ਜ਼ਰੂਰ ਜਾਂਦੇ ਹਾਂ ਕਿ ਅੱਜ ਸੰਗਰਾਂਦ ਹੈ, ਚੰਗਾ ਕੰਮ ਹੈ, ਬਹੁਤ ਚੰਗੇ ਕਰਮ ਹੈ ਤੁਹਾਡੇ, ਗੁਰਦੁਆਰੇ ਸਾਹਿਬ ਜਾਣਾ ਬਹੁਤ ਵੱਡੀ ਗੱਲ ਹੈ, ਤੁਹਾਡੇ ਕਰਮਾਂ ਦੀ ਗੱਲ ਆ। ਪਰ ਭਲਿਓ, ਆਏ ਮਹੀਨੇ ਦੇ ਵਿੱਚ ਗੁਰੂ ਸਾਹਿਬ ਸਾਨੂੰ ਉਪਦੇਸ਼ ਦਿੰਦੇ ਆ। ਇਸ ਤੋਂ ਪਹਿਲਾਂ ਜਿਵੇਂ ਹਾੜ੍ਹ ਦਾ ਮਹੀਨਾ ਸੀ, ਹਾੜ੍ਹ ਦੇ ਮਹੀਨੇ ਦੇ ਵਿੱਚ ਬੜੀ ਤਪਦੀ ਗਰਮੀ ਪਈ, ਧਰਤੀ ਤਪੀ, ਉੱਪਰੋਂ ਸੂਰਜ ਦੀ ਹੀਟ ਕਿੰਨੀ ਗਰਮ ਆਈ, ਕਿੰਨੇ ਪੇੜ ਪੌਦੇ, ਬੂਟੇ, ਫਲ ਫੁੱਲ ਸੁੱਕ ਜਾਂਦੇ ਆ, ਕਈ ਜੀਵ ਜੰਤੂ ਗਰਮੀ ਦੇ ਕਾਰਨ ਮਰ ਜਾਂਦੇ ਆ, ਧਰਤੀ ਤੇ ਸੋਕਾ ਪੈ ਜਾਂਦਾ, ਇੰਨੀ ਗਰਮੀ ਪੈਂਦੀ ਹੈ। ਇਸ ਗਰਮੀ ਦੇ ਕਾਰਨ ਜਿੰਨਾ ਵੀ ਇਸ ਧਰਤੀ ਤੇ ਸੋਕਾ ਪਿਆ ਹੁੰਦਾ, ਜਦੋਂ ਆਪਾਂ ਆਲੇ ਦੁਆਲੇ ਆਪਣੇ ਦੇਖਦੇ ਹਾਂ ਨਾ, ਬਹੁਤ ਸਾਰੇ ਪੇੜ ਪੌਦੇ ਸੁੱਕ ਜਾਂਦੇ ਆ। ਤੇ ਗੁਰੂ ਸਾਹਿਬ ਜੀ ਕਹਿੰਦਾ ਫਿਰ ਇੱਕ ਹਾੜ੍ਹ ਦੇ ਮਹੀਨੇ ਤੋਂ ਬਾਅਦ ਸਾਉਣ ਦਾ ਮਹੀਨਾ ਆਉਂਦਾ, ਇਹਦੇ 'ਚ ਇੱਕ ਕੁਦਰਤੀ ਸਰਕਲ ਬਣਿਆ ਵਾ। ਇਸ ਮਹੀਨੇ ਦੇ ਵਿੱਚ ਮੀਂਹ ਬਹੁਤ ਜ਼ਿਆਦਾ ਪੈਂਦੇ ਆ ਤੇ ਜਦੋਂ ਮੀਂਹ ਬਹੁਤ ਜ਼ਿਆਦਾ ਪੈਂਦੇ ਆ ਤੇ ਫਿਰ ਜਿੰਨੀ ਵੀ ਧਰਤੀ ਤੇ ਬਨਸਪਤੀ ਆ, ਜਿੰਨੇ ਵੀ ਦਰਖਤ ਆ, ਫੁੱਲ ਬੂਟੇ ਆ, ਉਹ ਸਾਰੇ ਹਰੇ ਭਰੇ ਹੋ ਜਾਂਦੇ ਆ। ਤੇ ਗੁਰੂ ਸਾਹਿਬ ਕਹਿੰਦਾ ਹੋਰ ਵੀ ਧਰਤੀ ਤੇ ਜਿਹੜੇ ਜੀ ਜੰਤ ਹੈ, ਉਹ ਵੀ ਜਦੋਂ ਮੀਂਹ ਪੈਂਦਾ ਉਹਨਾਂ ਤੇ ਵੀ ਰੌਣਕ ਆਉਂਦੀ ਆ, ਧਰਤੀ ਵੀ ਠੰਡੀ ਹੁੰਦੀ ਆ, ਉਹਨਾਂ ਨੂੰ ਵੀ ਇੱਕ ਆਧਾਰ ਮਿਲਦਾ ਹੈ। ਜਿਵੇਂ ਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਫਰਮਾਇਆ ਵੀ ਹੈ, ਪਾਤਸ਼ਾਹ ਜੀ ਕਹਿੰਦੇ ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਇਹ ਸਭ ਉਹਦੀ ਰਜ਼ਾ। ਤੇ ਜਿਵੇਂ ਤੁਸੀਂ ਆਪਣੇ ਆਲੇ ਦੁਆਲੇ ਦੇਖਦੇ ਹੋ ਨਾ, ਜਦੋਂ ਬਾਰਿਸ਼ ਹੁੰਦੀ ਹੈ, ਮੀਂਹ ਪੈਂਦਾ ਤੇ ਬਨਸਪਤੀ ਹਰੀ ਭਲੀ ਹੋ ਜਾਂਦੀ ਹੈ, ਕਿੰਨੇ ਸੋਹਣੇ ਖਿੜੇ ਹੋਏ ਫੁੱਲ ਸਾਨੂੰ ਸਾਡਾ ਆਲਾ ਦੁਆਲਾ ਕਿੰਨਾ ਵਧੀਆ ਲੱਗਦਾ। ਜੇ ਤੂੰ ਇਹ ਚਾਹੁੰਦਾ ਬੰਦਿਆ ਕਿ ਜਿੰਨਾ ਸੋਹਣਾ ਸਾਡਾ ਆਲਾ ਦੁਆਲਾ ਸਾਨੂੰ ਲੱਗ ਰਿਹਾ, ਇੰਨੀ ਸੋਹਣੀ ਇਹੀ ਜਿੱਦਾਂ ਫੁੱਲਾਂ ਦੀ ਸੁੰਦਰਤਾ ਹੈ ਤੇ ਬਨਸਪਤੀ ਮਹਿਕ ਰਹੀ ਹੈ, ਹਰੀ ਭਰੀ ਹੋ ਰਹੀ ਹੈ, ਮਨ ਨੂੰ ਇੱਕ ਬਹੁਤ ਸਕੂਨ ਮਿਲ ਰਿਹਾ ਦੇਖ ਕੇ। ਜੇ ਤੂੰ ਚਾਹੁੰਦਾ ਕਿ ਇਹੋ ਜਿਹੀ ਰੌਣਕ ਹੀ ਮੇਰੇ ਜੀਵਨ ਦੇ ਵਿੱਚ ਆ ਜਾਵੇ, ਮੇਰੀ ਜ਼ਿੰਦਗੀ ਦੇ ਵਿੱਚ ਆ ਜਾਵੇ, ਤੇ ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਤੁਹਾਨੂੰ ਸਾਉਣ ਦੇ ਮਹੀਨੇ ਦੇ ਵਿੱਚ ਇਹ ਉਪਦੇਸ਼ ਦਿੱਤਾ। ਸਿਰਫ ਆਪਾਂ ਇੱਥੋਂ ਤੱਕ ਸੀਮਤ ਨਾ ਰਹੀਏ ਕਿ ਗੁਰਦੁਆਰੇ ਗਏ, ਉੱਥੋਂ ਮੱਥਾ ਟੇਕ ਕੇ ਗੁਰੂ ਸਾਹਿਬ ਨੂੰ ਵਾਪਸ ਆ ਜਾਈਏ। ਨਹੀਂ ਉਹ ਭਲਿਓ, ਆਹ ਜ਼ਿੰਦਗੀ ਤੁਹਾਨੂੰ ਦੁਬਾਰਾ ਨਹੀਂ ਮਿਲਣੀ।
ਪਾਤਸ਼ਾਹ ਜੀ ਨੇ ਕਿਹਾ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬਸ ਆਹ ਕੰਮ ਕਰਨਾ ਆਪਾਂ ਉੱਥੇ। ਜਦੋਂ ਆਪਾਂ ਜਾਂਦੇ ਹਾਂ ਉੱਥੇ ਗੁਰਬਾਣੀ ਦਾ ਉਪਦੇਸ਼ ਬੜੇ ਠਰਮੇ ਮਨ ਨਾਲ, ਮਨ ਨੂੰ ਰੋਕ ਕੇ ਸੁਣਨਾ ਹੈ। ਜੇ ਸਮਾਂ ਤੁਹਾਡੇ ਕੋਲੇ ਬਾਣੀ ਪੜ੍ਹਨ ਦਾ ਤਾਂ ਬਹੁਤ ਵਧੀਆ ਗੱਲ ਆ ਬਾਣੀ ਨੂੰ ਪੜ੍ਹਨਾ, ਕਿਉਂਕਿ ਗੁਰੂ ਸਾਹਿਬ ਨੇ ਆਏ ਮਹੀਨੇ ਸਾਨੂੰ ਉਪਦੇਸ਼ ਦਿੱਤਾ। ਆਏ ਮਹੀਨੇ 'ਚ ਦੱਸਿਆ, ਕਹਿੰਦੇ ਦਿਨ ਤੁਹਾਡਾ ਤਾਂ ਪਵਿੱਤਰ ਹੈ ਜੇ ਤੂੰ ਨਾਮ ਦੇ ਨਾਲ ਜੁੜੇਗਾ, ਜੇ ਤੂੰ ਪ੍ਰਮਾਤਮਾ ਦੀ ਯਾਦ ਦੇ ਵਿੱਚ ਬੈਠੇਗਾ ਨਾ ਜੁੜ ਕੇ ਤਾਂ ਪਵਿੱਤਰ ਹੈ, ਤੇਰੇ ਕਹਿਣ ਨਾਲ ਪਵਿੱਤਰ ਨਹੀਂ ਹੋਣਾ। ਭਲਿਓ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ ਪਵਿੱਤਰ ਹੋ ਜੇ, ਸਾਡਾ ਜੀਵਨ ਪਵਿੱਤਰ ਹੋ ਜੇ, ਤਾਂ ਸਾਨੂੰ ਪਰਮਾਤਮਾ ਦੀ ਯਾਦ ਦੇ ਵਿੱਚ ਜੁੜ ਕੇ ਬੈਠਣਾ ਪੈਣਾ। ਗੁਰੂ ਸਾਹਿਬ ਜੀ ਕਹਿੰਦੇ ਆ, ਸਾਵਨ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਜੇ ਤੂੰ ਚਾਹੁੰਨਾ ਵੀ ਜਿਵੇਂ ਸਾਵਨ ਦੇ ਮਹੀਨੇ ਵਿੱਚ ਬਨਸਪਤੀ ਹਰੀ ਭਲੀ ਹੋਈ ਹੈ, ਸਾਰਸੀ, ਸਾਰਸੀ ਦਾ ਮਤਲਬ ਹੁੰਦਾ ਰਸ ਦੇ ਨਾਲ ਭਰੀ ਹੋਈ, ਫੁੱਲਾਂ ਦੇ ਵਿੱਚ ਰਸ ਪੈ ਜਾਂਦਾ ਹੈ, ਸੁਗੰਧ ਭਰੀ ਜਾਂਦੀ ਹੈ, ਫਲਾਂ ਦੇ ਵਿੱਚ ਮੀਂਹ ਪੈਂਦਾ ਤੇ ਉਹਨਾਂ 'ਚ ਰਸ ਭਰਿਆ ਜਾਂਦਾ ਹੈ, ਬਨਸਪਤੀ ਦੇ ਉੱਤੇ ਇੱਕ ਖੇੜਾ ਆ ਜਾਂਦਾ ਹੈ, ਰੌਣਕ ਆ ਜਾਂਦੀ ਹੈ। ਜੇ ਤੂੰ ਵੀ ਭਲਿਆ ਚਾਹੁੰਨਾ ਵੀ ਮੇਰੀ ਜ਼ਿੰਦਗੀ ਵੀ ਇੱਕ ਰਸ ਭਰੀ ਬਣ ਜੇ, ਤਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਚਰਨ ਕਮਲ ਸਿਉ ਪਿਆਰ। ਚਰਨ ਦਾ ਮਤਲਬ ਗੁਰੂ ਦੇ ਸ਼ਬਦ ਦੇ ਨਾਲ ਜੁੜਨਾ, ਗੁਰੂ ਦੀ ਸੰਗਤ ਦੇ ਵਿੱਚ ਜੁੜ ਕੇ ਗੁਰੂ ਦੇ ਸ਼ਬਦ ਦੇ ਨਾਲ ਜੁੜਨਾ ਕਰ, ਉਹਦੇ ਨਾਲ ਇੰਨਾ ਕੁ ਪਿਆਰ ਪਾ ਲਾ ਜਿਵੇਂ ਬਾਹਰ ਰੌਣਕਾਂ ਲੱਗੀਆਂ ਹੋਈਆਂ, ਬਾਹਰ ਹਰੇ ਭਰੇ ਦਰਖਤਾਂ ਤੇ ਰੌਣਕਾਂ ਲੱਗਦੀਆਂ, ਪੰਛੀ ਚਹਿਲਾਉਂਦੇ ਆ, ਖੇਡਦੇ ਆ, ਹਰੇ ਭਰੇ ਦਰਖਤਾਂ ਦੀ ਛਾਂ ਮੰਨਣ ਲਈ ਬੰਦੇ ਉਹਦੇ ਥੱਲੇ ਬੈਠਦੇ ਆ। ਭਲਿਆ ਜੇ ਤੇਰੀ ਜ਼ਿੰਦਗੀ ਦੇ ਵਿੱਚ ਵੀ ਇਹੋ ਜਿਹਾ ਖੇੜਾ ਆਏਗਾ ਨਾਮ ਨਾਲ ਜੁੜ ਕੇ, ਤੇਰੇ ਵੀ ਜ਼ਿੰਦਗੀ ਦੇ ਵਿੱਚ ਰੌਣਕਾਂ ਲੱਗ ਜਾਣਗੀਆਂ। ਬਸ ਕੰਮ ਤੂੰ ਕੀ ਕਰਨਾ, ਗੁਰੂ ਪਾਤਸ਼ਾਹ ਜੀ ਕਹਿੰਦੇ ਚਰਨ ਕਮਲ ਸਿਉ ਪਿਆਰ, ਗੁਰੂ ਦੇ ਚਰਨਾਂ ਦੇ ਨਾਲ ਪਿਆਰ ਪਾਲਾ, ਗੁਰੂ ਦੇ ਸ਼ਬਦ ਦੇ ਨਾਲ ਜੁੜਦਾ, ਗੁਰੂ ਦੀ ਸੰਗਤ ਕਰ, ਸੰਗਤ ਦੇ ਨਾਲ ਜੁੜ ਕੇ ਸ਼ਬਦ ਨੂੰ ਆਪਣੀ ਜ਼ਿੰਦਗੀ 'ਚ ਵਸਾ ਲਾ, ਜੋ ਗੁਰੂ ਕਹਿੰਦਾ ਉਹ ਕਰ, ਤੇਰੀ ਜ਼ਿੰਦਗੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਕਹਿੰਦੇ ਬਹੁਤ ਵੱਡੀ ਰੌਣਕ ਆਏਗੀ। ਅੱਗੇ ਪਾਤਸ਼ਾਹ ਜੀ ਹੁਕਮ ਕਰਦੇ ਹਨ, ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ।
ਤੇਰਾ ਮਨ ਤੇ ਤੇਰਾ ਸਰੀਰ ਉਹ ਸੱਚੇ ਦੇ ਨਾਮ ਦੇ ਵਿੱਚ ਰੰਗਿਆ ਜਾਏਗਾ ਜਦੋਂ ਤੂੰ ਸ਼ਬਦ ਨਾਲ ਮਿਲੇਗਾ। ਆਪਣਾ ਇੱਕੋ ਇੱਕ ਸਹਾਰਾ ਕਿਹਨੂੰ ਬਣਾਉਣਾ? ਪਰਮਾਤਮਾ ਦੇ ਨਾਮ ਨੂੰ, ਉਹਦੀ ਯਾਦ ਨੂੰ। ਇੱਕੋ ਨਾਮ ਆਧਾਰ। ਜਦੋਂ ਤੇਰਾ ਮਨ ਤੇ ਤਨ ਰੰਗਿਆ ਗਿਆ ਸੱਚੇ ਨਾਮ ਦੇ ਨਾਲ, ਤੇਰੀ ਜ਼ਿੰਦਗੀ ਦਾ ਆਧਾਰ ਪਰਮਾਤਮਾ ਦਾ ਨਾਮ ਬਣ ਗਿਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਸਾਰ। ਫਿਰ ਜਿੰਨੇ ਜਿਹੜੇ ਵਿਕਾਰ ਤੈਨੂੰ ਤੰਗ ਕਰ ਰਹੀ ਹੈ, ਮਾਇਆ ਤੰਗ ਕਰ ਰਹੀ ਹੈ, ਪਦਾਰਥ ਮਾਇਕ, ਇਹ ਤੈਨੂੰ ਸਾਰੇ ਫਿਰ ਸਵਾਹ ਦਿਸਣਗੇ, ਨਾਸਵੰਤ ਦਿਸਣਗੇ। ਫਿਰ ਤੇਰਾ ਇਹਨਾਂ ਤੋਂ ਆਜ਼ਾਦੀ ਹੋ ਜਾਏਗੀ, ਤੈਨੂੰ ਪਤਾ ਲੱਗ ਜੂਗਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਇਹ ਪਦਾਰਥ ਕੰਮ ਨਹੀਂ ਆਉਣ ਵਾਲੇ, ਗੁਰੂ ਦਾ ਨਾਮ, ਉਹ ਪ੍ਰਮਾਤਮਾ ਦੀ ਯਾਦ ਕੰਮ ਆਉਣ ਵਾਲੀ ਆ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਹਰ ਅੰਮ੍ਰਿਤ ਬੂੰਦ ਸੁਹਾਵਨੀ ਮਿਲ ਸਾਧੂ ਪੀਵਨ ਹਾਰ। ਗੁਰੂ ਪਾਤਸ਼ਾਹ ਜੀ ਕਹਿੰਦੇ, ਹਰ ਅੰਮ੍ਰਿਤ, ਉਸ ਪਰਮਾਤਮਾ ਦਾ ਨਾਮ, ਆਤਮਿਕ ਜੀਵਨ ਦੇਣ ਵਾਲਾ ਨਾਮ, ਉਹ ਬਹੁਤ ਹੀ ਸੁਹਾਵਣੀ ਬੂੰਦ ਹੈ, ਬਹੁਤ ਹੀ ਕੀਮਤ ਤੇ ਸੋਹਣੀ ਬੂੰਦ ਹੈ। ਕਿਹੜੀ ਜੀ? ਨਾਮ ਦੀ ਬੂੰਦ, ਪਰਮਾਤਮਾ ਦੀ ਯਾਦ ਦੀ ਬੂੰਦ। ਉਹ ਕੀ ਦੇਗੀ ਸਾਨੂੰ? ਆਤਮਿਕ ਜੀਵਨ ਦੇਣ ਵਾਲੀ ਬੂੰਦ। ਗੁਰੂ ਪਾਤਸ਼ਾਹ ਜੀ ਕਹਿੰਦੇ, ਮਿਲ ਸਾਧੂ, ਸਾਧੂ ਦਾ ਮਤਲਬ ਇੱਥੇ ਗੁਰੂ, ਮਿਲ ਸਾਧੂ ਪੀਵਨਹਾਰ, ਤੂੰ ਗੁਰੂ ਨੂੰ ਮਿਲ ਕੇ ਉਸ ਬੂੰਦ ਨੂੰ ਪੀਵਨ ਦੇ ਲਾਇਕ ਬਣ ਜਾ, ਪੀਵਨ ਦੇ ਅਨੁਕੂਲ ਹੋ ਜਾ। ਜਦੋਂ ਤੂੰ ਗੁਰੂ ਦੀ ਸੰਗਤ ਕਰੇਗਾ, ਤੇਰੇ ਚੋਂ ਗੁਣ ਆਏਂਗੇ, ਤੂੰ ਸ਼ਬਦ ਦੇ ਨਾਲ ਜੁੜੇਗਾ, ਤੇਰੇ ਅੰਦਰ ਸ਼ਬਦ ਵਸੇਗਾ। ਫਿਰ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਗੁਰੂ ਨੂੰ ਮਿਲ ਕੇ ਤੂੰ ਸ਼ਬਦ ਦੀ ਜਿਹੜੀ ਬੂੰਦ ਆ ਉਹਨੂੰ ਪੀਣਾ ਸਿੱਖ ਜਾਏਗਾ। ਵਨ ਤਿਨ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਆਪਾਂ ਦੇਖਦੇ ਹਾਂ ਜਦੋਂ ਪ੍ਰਭੂ ਮਿਹਰ ਕਰਦਾ ਹੈ, ਪਾਤਸ਼ਾਹ ਜੀ ਕਹਿੰਦੇ ਵਨ ਤੇ ਤਿੰਨ, ਵਨ ਦਾ ਮਤਲਬ ਜੰਗਲ ਆ, ਸਾਰੀ ਬਨਸਪਤੀ, ਤਨ ਦਾ ਮਤਲਬ ਜਿੰਨਾ ਘਾਹ ਫੂਸ ਆ, ਸੰਗ ਮੌਲਿਆ, ਮੌਲਿਆ ਤਾਂ ਰੌਣਕ ਦੇ ਵਿੱਚ ਆ ਗਿਆ। ਸਮਰੱਥ ਪੁਰਖ ਅਪਾਰ, ਸਮਰੱਥ ਦਾ ਮਤਲਬ ਸਾਰੀਆਂ ਚੀਜ਼ਾਂ 'ਚ ਪੂਰਾ, ਚਾਰੇ ਪਾਸਿਓਂ ਤੋਂ ਪੂਰਾ, ਪੁਰਖ ਅਪਾਰ, ਸਰਬ ਸ੍ਰੇਸ਼ਟ, ਅਪਾਰ, ਬੇਅੰਤ, ਉਸ ਪਰਮਾਤਮਾ ਦਾ ਜਿਹਦਾ ਕੋਈ ਅੰਤ ਨਹੀਂ ਆ, ਜਿਹਦਾ ਕੋਈ ਉਰਲਾ ਤੇ ਪਰਲਾ ਬੰਨਾ ਨਹੀਂ ਆ। ਜਦੋਂ ਉਹਦੀ ਮਿਹਰ ਹੋ ਜਾਂਦੀ ਹੈ ਤੇ ਫਿਰ ਜਿਵੇਂ ਬਾਹਰ ਜੰਗਲ ਦੇ ਵਿੱਚ ਰੌਣਕਾਂ ਲੱਗੀਆਂ, ਘਾਹ ਫੂਸ ਹਰਾ ਭਰਾ ਹੋ ਜਾਂਦਾ, ਉਹ ਭਲਿਆ ਤੇਰੀ ਜ਼ਿੰਦਗੀ ਦੇ ਵਿੱਚ ਵੀ ਰੌਣਕਾਂ ਲੱਗ ਜਾਣਗੀਆਂ, ਆਤਮਿਕ ਜੀਵਨ ਵਾਲਾ ਬਣ ਜਾਏਗਾ ਤੂੰ, ਤੇਰੇ ਜੀਵਨ ਦੇ ਵਿੱਚ ਆਨੰਦ ਦੀ ਲਹਿਰ ਚੱਲੇਗੀ। ਬਸ ਤੂੰ ਇੱਕ ਕੰਮ ਕਰ, ਸ਼ਬਦ ਦੇ ਨਾਲ ਚਰਨ ਕਮਲ ਸਿਉ ਪਿਆਰ ਕਰ, ਗੁਰੂ ਦੇ ਚਰਨਾਂ ਦੇ ਨਾਲ ਪਿਆਰ ਪਾ, ਗੁਰੂ ਦੇ ਸ਼ਬਦ ਦੇ ਨਾਲ ਜੁੜ ਜਾ। ਗੁਰੂ ਪਾਤਸ਼ਾਹ ਜੀ ਅੱਗੇ ਕਹਿੰਦੇ, ਹਰ ਮਿਲਨੇ ਨੋ ਮਨ ਲੋਚਦਾ, ਕਰਮ ਮਿਲਾਵਨਹਾਰ। ਪਾਤਸ਼ਾਹ ਜੀ ਕਹਿੰਦੇ, ਹਰ ਪਰਮਾਤਮਾ ਨੂੰ ਮਿਲਣੇ ਨੂੰ ਮਨ ਲੋਚਦਾ, ਹਰ ਇੱਕ ਦੇ ਮਨ ਦੀ ਇੱਕ ਤਾਂਘ ਆ ਕਿ ਮੈਂ ਪਰਮਾਤਮਾ ਨੂੰ ਮਿਲਾਂ, ਮੈਂ ਰੱਬ ਦੇ ਨਾਲ ਗੱਲਾਂ ਕਰਾਂ, ਮੈਂ ਰੱਬ ਨੂੰ ਮਿਲਾਂ। ਇਹ ਹਰ ਇੱਕ ਦੀ ਇੱਕ ਤ੍ਰਿਸ਼ਨਾ, ਸਾਡੀ ਤਾਂਘ ਆ। ਪਰ ਗੁਰੂ ਪਾਤਸ਼ਾਹ ਜੀ ਨੇ ਕਰਮ ਮਿਲਾਵਨਹਾਰ, ਕਰਮ ਦਾ ਮਤਲਬ ਇੱਥੇ ਬਖਸ਼ਿਸ਼, ਮਿਹਰ। ਪਰ ਇਹ ਉਹਦੀ ਜਿੰਨਾ ਚਿਰ ਮਿਹਰ ਨਹੀਂ ਆ, ਓਨਾ ਚਿਰ ਤੂੰ ਮਿਲ ਨਹੀਂ ਸਕਦਾ। ਆਪਣੇ ਬੰਦਾ ਆਪਣੇ ਜ਼ੋਰ ਨਾਲ ਪਰਮਾਤਮਾ ਨੂੰ ਪ੍ਰਾਪਤ ਨਹੀਂ ਕਰ ਸਕਦਾ। ਅਸੀਂ ਕਹੀਏ ਕਿ ਅਸੀਂ ਕੋਈ ਹੱਟ ਕਰਕੇ, ਅਸੀਂ ਜਾਂ ਕੋਈ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਪਰਮਾਤਮਾ ਨੂੰ, ਨਹੀਂ, ਉਹ ਭਲਿਆ ਤੂੰ ਉਹਦੇ ਬਣਾਏ ਹੋਏ ਰਸਤੇ ਤੇ ਚੱਲ। ਉਹ ਜੋ ਸ਼ਬਦ ਦੇ ਵਿੱਚ ਤੈਨੂੰ ਸਮਝਾ ਰਿਹਾ, ਉਹਨੂੰ ਆਪਣੇ ਜੀਵਨ ਦੇ ਵਿੱਚ ਵਸਾ ਲਾ, ਉਹਦੀ ਰਜ਼ਾ ਦੇ ਅਨੁਸਾਰ ਚੱਲੇਗਾ ਤੇ ਗੁਰੂ ਪਾਤਸ਼ਾਹ ਜੀ ਨੇ ਆਪਣੇ ਆਪ ਤੇਰੇ ਤੇ ਬਖਸ਼ਿਸ਼ ਕਰਨੀ ਆ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਉਹਦੇ ਹੁਕਮ ਦੇ ਵਿੱਚ ਚੱਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜਿਹੜਾ ਤੇਰਾ ਹੁਕਮ ਤੇਰੀ ਜਿੰਦ ਦੇ ਨਾਲ ਲਿਖਿਆ, ਉਸ ਹੁਕਮ ਦੇ ਅਨੁਸਾਰ ਚੱਲੇਗਾ ਤੇ ਗੁਰੂ ਪਾਤਸ਼ਾਹ ਜੀ ਨੇ ਤੇਰੇ ਤੇ ਕਰਮ, ਬਖਸ਼ਿਸ਼, ਮਿਹਰ ਦੀ ਨਜ਼ਰ ਕਰ ਦੇਣੀ ਹੈ। ਫਿਰ ਤੇਰੀ ਜ਼ਿੰਦਗੀ ਦੇ ਵਿੱਚ ਉਹ ਰੌਣਕ ਆ ਜਾਣੀ ਹੈ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਪਾਤਸ਼ਾਹ ਜੀ ਕਹਿੰਦੇ ਆ, ਜਿਹੜੀਆਂ ਜੀਵ ਇਸਤਰੀਆਂ ਨੇ, ਸਖੀਆ ਦੇ ਮਤਲਬ ਪ੍ਰਭ ਸਹੇਲੀਆਂ, ਉਹ ਜੀਵ ਇਸਤਰੀਆਂ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਪਾ ਲਿਆ ਹੈ, ਜਿਹੜੀਆਂ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਜਿਨ੍ਹਾਂ ਨੇ ਆਤਮਿਕ ਜੀਵਨ ਦੀ ਪ੍ਰਾਪਤੀ ਕਰ ਲਈ ਹੈ, ਗੁਰੂ ਪਾਤਸ਼ਾਹ ਜੀ ਕਹਿੰਦੇ, ਹਉ ਤਿੰਨ ਕੈ ਸਦ ਬਲਿਹਾਰ, ਮੈਂ ਸਦਾ ਉਹਨਾਂ ਤੋਂ ਕੁਰਬਾਨ ਹਾਂ। ਕਿੰਨਾ ਤੋਂ ਜੀ? ਜਿਹੜੇ ਜੀਵ ਇਸਤਰੀਆਂ ਨੇ। ਜੀਵ ਇਸਤਰੀ ਦਾ ਮਤਲਬ ਆਪਾਂ ਜਿੰਨੀਆਂ ਵੀ ਜੀਵ ਆਤਮਾਵਾਂ, ਜਿੰਨੇ ਵੀ ਇਹਦੇ 'ਚ ਲਿੰਗ ਪੁਲਿੰਗ ਆ, ਜਿੰਨੇ ਵੀ ਆਪਾਂ ਧਰਤੀ ਤੇ ਜੀਵ ਆ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਪਾ ਲਿਆ ਹੈ, ਪਾਤਸ਼ਾਹ ਜੀ ਕਹਿੰਦੇ, ਹਉ ਤਿੰਨ ਕੇ ਸਦ ਬਲਿਹਾਰ, ਮੈਂ ਉਹਨਾਂ ਤੋਂ ਹਮੇਸ਼ਾ ਕੁਰਬਾਨ ਜਾਂਦਾ ਹਾਂ। ਨਾਨਕ ਹਰ ਜੀ ਮਿਆ ਕਰ ਸ਼ਬਦ ਸਵਾਰਨਹਾਰ। ਹੇ ਨਾਨਕ, ਬੇਨਤੀ ਕਰਕੇ ਕਹਿੰਦੇ, ਹੇ ਨਾਨਕ ਮੇਰੇ ਤੇ ਕਿਰਪਾ ਕਰ, ਇਹ ਸ਼ਬਦ ਹੀ ਸਵਾਰਨਹਾਰ ਆ। ਇਹ ਸ਼ਬਦ ਹੀ ਮੈਨੂੰ ਇੱਕ ਵਧੀਆ ਜੀਵਨ ਵਾਲਾ, ਨਤੀਜਿਆਂ ਚੀਜ਼ ਕਰਨ ਵਾਲਾ ਪਰਮਾਤਮਾ ਦਾ ਸ਼ਬਦ ਹੈ। ਪਾਤਸ਼ਾਹ ਜੀ ਅੱਗੇ ਬੇਨਤੀ ਕਰੀਏ, ਸੱਚੇ ਪਾਤਸ਼ਾਹ, ਅੱਜ ਦੇਖੋ ਸੰਗਰਾਂਦ ਦਾ ਦਿਹਾੜਾ, ਬਹੁਤ ਸਾਰੇ ਆਪਾਂ ਗੁਰਦੁਆਰੇ ਗਏ ਹੋਵਾਂਗੇ। ਭਲਿਓ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਇਹ ਜਿਹੜੀ ਜ਼ਿੰਦਗੀ ਹੈ, ਗੁਰੂ ਪਾਤਸ਼ਾਹ ਜੀ ਨੇ ਦੱਸਿਆ, ਬਾਰ-ਬਾਰ ਨਹੀਂ ਤੁਹਾਨੂੰ ਮਿਲਣੀ। ਇਹ ਬਹੁਤ ਹੀ ਸ਼੍ਰੋਮਣੀ ਜਾਤ, ਮਾਨਸ ਜਾਤ ਮਿਲੀ ਹੈ। ਆਪਾਂ ਇਹਨੂੰ ਅਜਾਈਂ ਨਾ ਜਾਣ ਦੇਈਏ, ਸਿਰਫ ਪਵਿੱਤਰ ਪਵਿੱਤਰ ਦਿਹਾੜਾ ਕਰਕੇ ਨਾ ਸਮਾਂ ਲੰਘਾ ਦਈਏ। ਜੇ ਗੁਰਦੁਆਰੇ ਗਏ ਹੋ ਤਾਂ ਗੁਰੂ ਦਾ ਉਪਦੇਸ਼ ਨੂੰ ਸੁਣ, ਉਹਨੂੰ ਮਨ ਦੇ ਵਿੱਚ ਵਸਾਉਣਾ ਕਰ। ਗੁਰੂ ਨੇ ਜੋ ਹੁਕਮ ਦੱਸਿਆ ਉਹਦੇ ਤੇ ਚੱਲਣ ਦਾ ਸਟਾਰਟਿੰਗ ਕਰ, ਉਹਦੇ ਤੇ ਚੱਲਣ ਦੀ ਸ਼ੁਰੂਆਤ ਕਰ। ਗੁਰਦੁਆਰੇ ਜਾਣਾ, ਉਹਦੀ ਗੁਰਬਾਣੀ ਪੜ੍ਹ। ਬਹੁਤ ਵੱਡਾ ਖਜ਼ਾਨਾ ਤੁਹਾਨੂੰ ਦੱਸਿਆ, ਤਾਂ ਕਰਕੇ ਤੇਰੇ ਤੇ ਗੁਰੂ ਪਾਤਸ਼ਾਹ ਜੀ ਪ੍ਰਸੰਨ ਹੋਣਗੇ, ਤਰੁੱਠਣਗੇ ਤੇ ਕਿਰਪਾ ਕਰਨਗੇ। ਨਾਨਕ ਹਰ ਜੀ ਮਿਆ ਕਰ ਸ਼ਬਦ ਸਵਾਰਨਹਾਰ। ਉਹਦੇ ਅੱਗੇ ਸੱਚੇ ਦਿਲੋਂ ਅਰਦਾਸ ਕਰ, ਸੱਚੇ ਪਾਤਸ਼ਾਹ ਤੂੰ ਤੇਰੀ ਬਖਸ਼ਿਸ਼ ਦੇ ਨਾਲ ਹੀ ਸਾਰਾ ਕੁਝ ਜ਼ਿੰਦਗੀ ਦੇ ਵਿੱਚ ਹੋ ਸਕਦਾ, ਮੇਰੇ ਬਲ ਨਾਲ ਕੁਝ ਨਹੀਂ ਹੋਣਾ। ਉਹਦੇ ਅੱਗੇ ਅਰਦਾਸਾਂ ਬੇਨਤੀਆਂ ਕਰੇਗਾ, ਮੇਰੇ ਸੱਚੇ ਪਾਤਸ਼ਾਹ ਨੇ ਤੇਰੀ ਬਾਂਹ ਫੜ ਲੈਣੀ ਹੈ, ਤੇਰੀ ਜ਼ਿੰਦਗੀ ਦੇ ਵਿੱਚ ਆਤਮਿਕ ਰੌਣਕ ਆ ਜਾਣੀ ਹੈ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਅੱਗੇ ਲਿਖਦੇ ਹਨ, ਸਾਵਨ ਤਿਨਾ ਸੁਹਾਗਨੀ ਜਨ ਰਾਮ ਨਾਮ ਉਰਹਾਰ। ਪਾਤਸ਼ਾਹ ਜੀ ਕਹਿੰਦੇ ਸਾਵਣ ਦਾ ਮਹੀਨਾ ਉਹਨਾਂ ਲਈ ਬਹੁਤ ਸੁਹਾਗ ਭਰਿਆ ਹੈ। ਜਨ ਰਾਮ ਨਾਮ ਉਰਹਾਰ, ਰਾਮ ਦਾ ਮਤਲਬ ਰਮਿਆ ਹੋਇਆ ਪਰਮਾਤਮਾ। ਜਿਨ੍ਹਾਂ ਨੇ ਉਸ ਰਮੇ ਹੋਏ ਪਰਮਾਤਮਾ ਰਾਮ ਦੇ ਨਾਮ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਿਆ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਸਾਵਣ ਦਾ ਮਹੀਨਾ ਉਹਨਾਂ ਲਈ ਬਹੁਤ ਹੀ ਸੁਹਾਗ ਭਰਿਆ ਹੈ, ਖੁਸ਼ੀਆਂ ਭਰਿਆ ਹੈ। ਹੇ ਭਲਿਆ, ਜੇ ਤੂੰ ਵੀ ਚਾਹੁੰਨਾ ਜਿਵੇਂ ਸਾਵਣ ਦੇ ਮਹੀਨੇ ਦੇ ਵਿੱਚ ਫੁੱਲ ਖਿੜੇ ਆ, ਬਨਸਪਤੀ ਹਰੀ ਭਰੀ ਹੋ ਗਈ ਆ, ਫਲਾਂ ਦੇ ਵਿੱਚ ਰਸ ਪੜ ਗਿਆ ਹੈ, ਹਰੇ ਭਰੇ ਦਰਖਤਾਂ ਦੇ ਉੱਪਰ ਪੰਛੀਆਂ ਦੀਆਂ ਰੌਣਕਾਂ ਲੱਗੀਆਂ, ਉਹਨਾਂ ਦੇ ਥੱਲੇ ਛਾਂ ਦਾ ਆਨੰਦ ਮਾਣਨ ਲਈ ਜੀਵ ਬੈਠਦੇ ਆ ਕੇ, ਬੰਦੇ ਬੈਠਦੇ ਆ ਕੇ, ਜੇ ਤੂੰ ਚਾਹੁੰਨਾ ਮੇਰੀ ਜ਼ਿੰਦਗੀ 'ਚ ਵੀ ਰੌਣਕ ਲੱਗੇ ਤਾਂ ਗੁਰੂ ਪਾਤਸ਼ਾਹ ਜੀ ਦੇ ਸ਼ਬਦ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਸਾਉਣਾ ਕਰ, ਤਾਂ ਕਰਕੇ ਤੇਰੀ ਜ਼ਿੰਦਗੀ ਸੁਹਾਵਣੀ ਹੋ ਜੇ, ਤੇਰੀ ਜ਼ਿੰਦਗੀ ਆਤਮਿਕ ਜੀਵਨ ਦੇ ਨਾਲ ਰਸ ਭਰੀ ਬਣ ਜਾਵੇ। ਗੁਰੂ ਪਾਤਸ਼ਾਹ ਜੀ ਨੇ ਸਾਵਣ ਮਹੀਨੇ ਦਾ ਉਪਦੇਸ਼ ਸੀ। ਗੁਰੂ ਨੇ ਜਿੰਨੀ ਕੁ ਮੱਤ ਬਖਸ਼ੀ, ਆਪਾਂ ਉਹਦੇ ਨਾਲ ਵਿਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ, ਆਪ ਜੀ ਬਖਸ਼ਣਯੋਗ ਹੈ, ਗੁਰੂ ਬਖਸ਼ਣਹਾਰ, ਕਿਰਪਾ ਕਰਕੇ ਬਖਸ਼ ਦੇਣਾ। ਇੱਕ ਮੇਰੀ ਬੇਨਤੀ ਤੁਹਾਡੇ ਚਰਨਾਂ ਦੇ ਵਿੱਚ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।